ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ, ਕਿਉਂਕਿ ਨਵਰਾਤਿਆਂ ਦਾ ਤਿਉਹਾਰ ਸੀ ਜਿਹੜਾ ਕਿ ਸਾਰੇ ਹੀ ਇੰਡੀਆ ਦੇ ਵਿੱਚ ਜਿਹੜਾ ਕਿ ਮਨਾਇਆ ਜਾਂਦਾ ਵਾ। ਉਦੋਂ ਦੁਸਹਿਰਾ ਕੱਲ੍ਹ ਨੂੰ ਆ ਰਿਹਾ ਵਾ, ਦੀਵਾਲੀ ਆ ਰਹੀ ਆ, ਕਰਵਾ ਚੌਥ ਆ ਰਿਹਾ ਵਾ। ਉਹਦੇ ਕਰਕੇ ਜਿਹੜਾ ਵਾ ਪੁਲਿਸ ਹਮੇਸ਼ਾ ਹੀ ਜਿਹੜੀ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ ਅਲਰਟ ਰਹਿੰਦੀ ਆ। ਤੇ ਇਸ ਕਰਕੇ ਫਲੈਗ ਮਾਰਚ ਕੱਢਿਆ ਰਿਹਾ- ਜਾ ਰਿਹਾ ਕਿ ਕੋਈ ਵੀ ਸ਼ਰਾਰਤੀ ਅਨਸਰ, ਕਿਸੇ ਵੀ ਕਿਸਮ ਦੀ ਕੋਈ ਵੀ ਜਿਹੜੀ ਅਨਸਰ ਘਟਨਾ ਨਾ ਵਾਪਰ ਸਕੇ। D S P city, D S P security, S H O ਮੇਰੇ ਨਾਲ ਆ ਸਾਰੇ ਹੀ। ਤੋਂ ਅਸੀਂ ਵੱਖ-ਵੱਖ ਏਰੀਏ ਤੇ ਅਸੀਂ ਜਾਵਾਂਗੇ ਤੇ ਕਮਾਂਡੋ ਟੀਮ ਖਾਸ ਕਰਕੇ ਸਾਡੇ ਨਾਲ ਹੈਗੀ ਆ, ਤੇ ਅਸੀਂ ਵੱਖ-ਵੱਖ ਏਰੀਏ 'ਚ ਜਾ ਕੇ ਆਮ ਪਬਲਿਕ ਨੂੰ ਵੀ ਅਵੇਅਰ ਕਰਾਂਗੇ।
ਮੈਡਮ, ਦੀਵਾਲੀ ਦਾ ਤਿਉਹਾਰ ਆ ਰਿਹਾ।
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ, ਦੁਸਹਿਰੇ ਨੂੰ ਲੈ ਕੇ ਸਾਡੇ ਅਹ, ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੋਈ ਆ। ਵੱਖ-ਵੱਖ ਜਗ੍ਹਾ ਤੇ ਅਸੀਂ ਨਾਕੇ ਲਾਏ ਹੋਏ ਆ ਤੇ ਸਾਰੀ ਹੀ ਪਬਲਿਕ ਨੂੰ ਅਸੀਂ ਅਵੇਅਰ ਕਰਾਂਗੇ ਕਿ ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ ਤੇ ਹਮੇਸ਼ਾ ਅਲਰਟ ਰਹਿ ਕੇ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਸੁਚੇਤ ਰਹਿ ਕੇ ਜਿਹੜੀ ਦੀਵਾਲੀ ਜਿਹੜੀ ਮਨਾਉਣੀ ਚਾਹੀਦੀ।
ਮੈਡਮ, ਸ਼ਹਿਰ
ਦੇਖੋ, ਆਪਾਂ ਤੇ ਇਹੀ ਉਹਨਾਂ ਨੂੰ ਮੈਸੇਜ ਕਨਵੇ ਕਰਾਂਗੇ ਕਿ ਜਿਹੜੀ ਵੀ ਆਤਿਸ਼ਬਾਜ਼ੀ ਆ ਗਈ, ਖਾਸ ਕਰਕੇ ਜਿਹੜੀ ਹੈ ਨਾ ਸੇਫ ਜਗ੍ਹਾ ਤੇ ਚਲਾਈ ਜਾਵੇ ਔਰ ਗ੍ਰੀਨ ਦੀਵਾਲੀ ਮਨਾਈ ਜਾਵੇ।